ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੇ ਪ੍ਰਨੀਤ ਕੌਰ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ। ਡਾਕਟਰ ਬਲਬੀਰ ਸਿੰਘ ਮੁਤਾਬਕ ਪ੍ਰਨੀਤ ਕੌਰ ਦੀ ਜ਼ਮਾਨਤ ਜ਼ਬਤ ਹੋਵੇਗੀ। ਉਹਨਾਂ ਪ੍ਰਨੀਤ ਕੌਰ ਨੂੰ ਸਲਾਹ ਦਿੱਤੀ ਕਿ ਉਹ ਚੋਣ ਨਾ ਲੜਨ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆਪਣੀ ਆਖਰੀ ਚੋਣ ਹਾਰ ਚੁੱਕੇ ਨੇ। ਉਹਨਾਂ ਪ੍ਰਨੀਤ ਕੌਰ ਦੀ ਇਸ ਨੂੰ ਆਖਰੀ ਚੋਣ ਦੱਸਦਿਆਂ ਹਾਰ ਤੋਂ ਬਚਣ ਲਈ ਨਾ ਲੜਨ ਦੀ ਸਲਾਹ ਦਿੱਤੀ ਹੈ। ਦਰਅਸਲ ਪ੍ਰਨੀਤ ਕੌਰ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। ਤਾਂ ਮੰਨਿਆ ਜਾ ਰਿਹਾ ਹੈ ਕਿ ਪ੍ਰਨੀਤ ਕੌਰ ਬੀਜੇਪੀ ਵੱਲੋਂ ਪਟਿਆਲਾ ਤੋਂ ਚੋਣ ਲੜਨਗੇ।
ਦੇਖੋ, ਮੈਂ ਨਹੀਂ ਕਹਿੰਦਾ, ਲੋਕ ਇਹ ਕਹਿੰਦੇ ਆ ਵੀ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਆਪਣੀ ਪਾਰਟੀ ਨਾਲ ਪਿਆਰ ਹੈ ਜੀ, ਨਾ ਲੋਕਾਂ ਨਾਲ ਪਿਆਰ ਹੈ, ਇਹ ਸਿਰਫ ਸੱਤਾ ਦੇ ਭੁੱਖੇ ਆ ਜੀ। ਇਹ ਬੀਜੇਪੀ ਵਰਗੀ ਪਾਰਟੀ ਜਿਹੜੀ ਐਕਸਟੋਰਸ਼ਨ ਰੈਕਟ ਰਨ ਕਰ ਰਹੀ ਆ, ਉਹਦੇ ਵਿੱਚ ਜਾ ਰਹੇ ਆ ਜੀ। ਇਹ ਲੋਕ ਹੈਰਾਨ ਹੈ। ਮੈਨੂੰ ਤਾਂ ਸਾਡੀ ਪਾਰਟੀ ਵਾਲੇ ਤਾਂ ਕਹਿੰਦੇ ਹੀ ਹੈ, ਮੈਨੂੰ ਕਾਂਗਰਸ ਵਾਲੇ, ਅਕਾਲੀ ਵਾਲੇ ਕਹਿੰਦੇ ਇਸ ਵਾਰੀ ਅਸੀਂ ਵੋਟ ਤੁਹਾਨੂੰ ਪਾਣੀ ਹੈ ਜੀ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਤਾਂ ਕਿ ਟਿਕ ਕੇ ਘਰ ਬਹਿਣ। ਚਾਰ ਵਾਰੀ ਐਮਪੀ ਬਣਾਤਾ ਇਹਨਾਂ ਨੂੰ ਜੀ, ਮੁੱਖ ਮੰਤਰੀ ਬਣਾਤਾ। ਕੀ ਸਵਾਰਿਆ ਇਹਨਾਂ ਨੇ ਆਪਣੇ ਸ਼ਹਿਰ ਦਾ? ਕੀ ਸਵਾਰਿਆ ਇਹਨਾਂ ਨੇ ਪੰਜਾਬ ਦਾ? ਇਹ ਤਾਂ ਮੁੜ ਕੇ ਪਟਿਆਲੇ ਨਹੀਂ ਆਏ, ਕੈਪਟਨ ਸਾਹਿਬ ਮੁੜ ਕੇ ਪਟਿਆਲੇ ਨਹੀਂ ਆਏ। ਪ੍ਰਨੀਤ ਕੌਰ ਨੇ ਕੋਈ ਮਤਲਬ ਮੈਂ ਕੰਮ ਕੀਤਾ, ਮੈਂ ਦੱਸ ਰਿਹਾ ਵੀ ਇੰਨੇ ਆਮ ਆਦਮੀ ਕਲੀਨਿਕ ਬਣਾਏ ਆ ਜੀ। ਸਾਰੇ ਸਰਕਾਰੀ ਹਸਪਤਾਲਾਂ ਦੀ ਤੁਸੀਂ ਜਾ ਕੇ ਦੇਖੋ ਜੀ, ਮਾਤਾ ਕੌਸ਼ੱਲਿਆ ਹਸਪਤਾਲ ਜਾ ਕੇ ਦੇਖੋ ਤੁਸੀਂ, ਰਜਿੰਦਰਾ ਹਸਪਤਾਲ ਜਾ ਕੇ ਦੇਖੋ, ਪੰਜਾਬ ਦੇ ਸਾਰੇ ਹਸਪਤਾਲ ਮਿਲਦੀਆਂ ਨਾ ਦਵਾਈਆਂ ਉੱਥੇ, ਹੁੰਦੇ ਆ ਨਾ ਟੈਸਟ, ਚਾਹੇ ਤੁਹਾਡਾ ਐਕਸਰੇ ਹੋਵੇ, ਅਲਟਰਾਸਾਊਂਡ ਹੋਵੇ, ਸਾਰੇ ਪੰਜਾਬ 'ਚ ਟੈਸਟ ਹੋ ਰਹੇ ਆ ਜੀ। ਆਪਾਂ ਕੰਮ ਕੀਤੇ ਤਾਂ ਦੱਸ ਸਕਦੇ ਆ ਨਾ ਜੀ। ਸੁਪਰ ਸਪੈਸ਼ਲਟੀ ਹਸਪਤਾਲ ਬਣਾਏ ਆ, ਪ੍ਰਾਈਵੇਟ ਤੋਂ ਬਿਹਤਰ ਬਣਾਏ ਆ ਜੀ। ਚਾਹੇ ਤੁਸੀਂ ਜਾ ਕੇ Institute of Liver and Biliary Sciences ਦੇਖ ਲਓ, ਤੁਸੀਂ ਸਾਡਾ ਕੈਂਸਰ ਹਸਪਤਾਲ ਜਿਹੜਾ ਸਾਡਾ ਵਿੰਗ ਹੈ ਰਜਿੰਦਰਾ 'ਚ ਦੇਖ ਲਓ, ਅੰਮ੍ਰਿਤਸਰ 'ਚ ਦੇਖ ਲਓ, ਹਾਰਟ ਦਾ ਦੇਖ ਲਓ, ਬ੍ਰੇਨ ਦੀ ਸਰਜਰੀ ਸ਼ੁਰੂ ਕਰਾਈ ਆ ਜੀ। ਇਹ ਸਾਰੇ ਜਿਹੜੇ ਪਹਿਲਾਂ ਇਹ ਮੁੱਖ ਮੰਤਰੀ ਹੋ ਕੇ ਨਹੀਂ ਕਰਾ ਸਕੇ ਜੀ, Bhagwant Mann ਨੇ ਸ਼ੁਰੂ ਕਰਾਇਆ ਜੀ। ਇਹ ਮਤਲਬ ਅਸੀਂ ਆਪਣਾ ਕੰਮ ਕੀਤਾ, ਕੰਮ ਦੇ ਬਲਬੂਤੇ ਤੇ ਅਸੀਂ ਮੰਗਦੇ ਹਾਂ। ਇਹਨਾਂ ਦੇ ਪੱਲੇ ਕੀ ਹੈ ਜੀ? ਮਤਲਬ ਕੀ ਜਾਣਗੇ ਲੋਕਾਂ ਦੇ ਵਿੱਚ? ਇਹ ਪਿੰਡਾਂ 'ਚ ਵੜ ਨਹੀਂ ਸਕਣਗੇ ਜੀ। ਕਿਸਾਨ ਬੈਠੇ ਆ ਜੀ ਆਪਣੇ ਬਾਰਡਰ ਦੇ ਉੱਤੇ। ਇਹ ਪਹਿਲੀ ਵਾਰੀ ਆ ਕਿ ਬੀਜੇਪੀ ਦੀ ਸਰਕਾਰ ਨੇ ਉਹਨਾਂ ਤੇ ਗੋਲੀਆਂ ਚਲਾਈਆਂ। ਹੁਣ ਵੀ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਜਿਹੜੇ ਆਰਐਸਐਸ ਵੱਲੋਂ ਇੱਕ ਬੜਾ ਘਿਨਾਉਣੀ ਕਿਸਮ ਦਾ ਪ੍ਰੋਪੇਗੈਂਡਾ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਕੀਤਾ ਜਾ ਰਿਹਾ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਉਹਨਾਂ ਨੂੰ ਐਂਟੀ ਨੈਸ਼ਨਲ ਲੇਬਲ ਕੀਤਾ ਜਾ ਰਿਹਾ। ਇਹ ਬਹੁਤ ਨਿੰਦਣਯੋਗ ਉਹਨਾਂ ਦੀ ਕਾਰਵਾਈ ਹੈ। ਇਹ ਨਹੀਂ ਵੜ ਪਾਉਣਗੇ ਜੀ ਪੰਜਾਬ ਦੇ ਵਿੱਚ, ਨਹੀਂ ਲੋਕਾਂ ਦਾ ਸਾਹਮਣਾ ਕਰ ਪਾਉਣਗੇ। ਪ੍ਰਨੀਤ ਕੌਰ ਜੀ ਦੀ ਜ਼ਮਾਨਤ ਜ਼ਬਤ ਹੋਏਗੀ। ਮੈਂ ਤਾਂ ਉਹਨਾਂ ਨੂੰ ਐਡਵਾਈਜ਼ ਕਰੂੰਗਾ ਕਿ ਤੁਸੀਂ ਦੇਖੋ, ਕੈਪਟਨ ਸਾਹਿਬ ਹਾਰ ਕੇ ਬਾਦਲ ਸਾਹਿਬ ਵੀ, ਮੈਨੂੰ ਬਹੁਤ ਦੁੱਖ ਹੋਇਆ ਸੀਗਾ ਜੀ, ਐਡਾ ਸੀਨੀਅਰ ਬੰਦਾ ਜਿਹੜਾ ਪੰਜ ਵਾਰੀ ਮੁੱਖ ਮੰਤਰੀ ਰਿਹਾ ਹੋਵੇ ਤੇ ਆਪਣੀ ਆਖਰੀ ਇਲੈਕਸ਼ਨ ਹਾਰ ਜੇ। ਤੇ ਇਹ ਪ੍ਰਨੀਤ ਕੌਰ ਜੀ ਵੀ ਆਪਣੀ ਆਖਰੀ ਇਲੈਕਸ਼ਨ ਨਾ ਹਾਰਨ, ਆਪਣੀ ਜ਼ਮਾਨਤ ਜ਼ਬਤ ਨਾ ਕਰਾਉਣ, ਇਹ ਇਲੈਕਸ਼ਨ ਲੜਨ ਤੋਂ ਨਾ ਕਰ ਦੇਣ ਇਸ ਵਾਰੀ।